ਅਸੀਂ ਸਰਾਂਬਾ ਨਗਰ ਥਾਣੇ ਇੱਕ ਸਾਨੂੰ ਐਕਸਟਰੈਸ਼ਨਲੀ ਕਾਲ ਦੀ ਕਿਹੜੀ ਹੈਗੀ ਉਹ ਰਿਪੋਰਟ ਆਈ ਸੀ ਗੌਰਵ ਮਿੱਤਲ ਨੇ 621 ਵੀਰ ਅਗਰ ਨਗਰ ਦੇ ਰਹਿਣ ਵਾਲੇ ਉਹਨਾਂ ਨੇ ਫੋਨ ਕਰਕੇ ਸਾਨੂੰ ਦੱਸਿਆ ਕਿ ਸਾਨੂੰ ਇੱਕ ਕਾਲ ਆਈ ਹੈ WhatsApp ਕਾਲ ਜਿਹੜਾ ਬਾਹਰਲਾ ਵੀ ਨੰਬਰ ਆ ਉਹਦੇ ਤੋਂ ਸਾਨੂੰ ਧਮਕੀ ਮਿਲੀ ਹੈ ਕਿ 3 ਕਰੋੜ ਰੁਪਈਆ ਤੁਸੀਂ ਸਾਨੂੰ ਦਿਓ ਨਹੀਂ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ ਵਾਈਫ ਨੂੰ ਜਿਹੜਾ ਹੈਗਾ ਅਸੀਂ ਤੁਹਾਨੂੰ ਮਾਰ ਦਿਆਂਗੇ ਉਹ ਕਾਲ ਤੋਂ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਨੇ ਸਾਡੇ ਡੀਐਸਪੀ ਸਾਬਾ ਨਗਰ ਤੇ ਐਸਐਚਓ ਸਾਹਮਣੇ ਫਰਦਰ ਜਿਹੜੀ ਆ ਉਸ ਗੱਲ ਤੇ ਤਵਦੀਸ਼ ਕਰਦੇ ਮਕਦਮਾ ਦਰਜ ਕਰਕੇ ਅਸੀਂ ਜਿਹੜਾ ਹੈਗਾ ਉਹਦੇ ਚ ਤਜਿੰਦਰ ਸਿੰਘ ਗਿੱਲ ਤੇ ਇੱਕ ਅੰਮ੍ਰਿਤਪਾਲ ਜਿਹੜੇ ਦੋ ਬੰਦੇ ਆ ਸੀ ਉਹਨਾਂ ਨੂੰ ਅਰੈਸਟ ਕੀਤਾ ਉਹ ਦੋਨੋਂ ਜਿਹੜੇ ਹੈਗੇ ਆ ਇੱਕ ਮੁੱਲਾਂਪੁਰ ਔਰ ਜਗਰਾਉਂ ਦੇ ਰੀਤੇ ਰਹਿਣ ਵਾਲੇ ਹੈਗੇ ਆ ਉਹਨਾਂ ਨੇ ਰੇਕੀ ਕੀਤੀ ਸੀ ਰੇਕੀ ਕਰਕੇ ਜਿਹੜੀਆਂ ਫੋਟੋਗ੍ਰਾਫਸ ਨੇ ਉਹ ਅੱਗੇ ਬਾਹਰ ਜਿਹੜੀਆਂ ਹੈਗੀਆਂ ਉਹ ਟ੍ਰਾਂਸਫਰ ਕੀਤੀਆਂ ਸੀ ਤਮੰਦਰ ਦਿਨਾਨੇ ਕ੍ਰੋਤੀ ਮੰਗੇ ਉਹ ਪਹਿਲੇ ਵੀ ਇਨਾਂ ਦੇ ਕੋਈ ਰਿਕਾਰਡ ਹੈਗੇ ਕ੍ਰਿਮਿਨਲ ਉਪਰ ਜਿਹੜਾ ਤਜਿੰਦਰ ਗਿੱਲਿਆ ਇਹਦੇ ਤੇ ਪਹਿਲਾਂ 4 ਮੁਕਦਮੇ ਦਰਜ ਹੈ ਜੀ ਦੋ ਤਾਂ ਲੁਧਿਆਣਾ ਹੀ ਇੱਕ ਤਾਂ ਸਾਬਾਨਗਰ ਥਾਣੇ ਦਾ ਮੁਕਦਮਾ ਹੈ ਇੱਕ ਲਡੂਵਾਲ ਥਾਣੇ ਦਾ ਮੁਕਦਮਾ ਦਰਜਾ ਇੱਕ ਇਹਦੇ ਤੇ ਦੋ ਕਾਰ ਚੋਰੀ ਦੇ ਪਰਚੇ ਦਰਜਾ ਇੱਕ ਬਰਨਾਲੇ ਹੋਇਆ ਸੀ ਇੱਕ ਮੋਗੇ ਸੀਗਾ ਉਹ ਸ਼ਾਇਦ ਬਰੀ ਹੋ ਚੁੱਕਾ ਹੈ ਜਿਹੜੀ ਫੋਰਚਨਰ ਮਿਲੀ ਹੈ ਇਹ ਚੋਰੀ ਦੀ ਹੈ ਇਨਾਂ ਦੀ ਆਪਣੀ ਫੋਰਚਨਰ ਤੇ ਤਏ ਦੇ ਮੁੰਡੇ ਦੇ ਨਾਮ ਤੇ ਹੈ ਜਿਹੜੀ ਸਾਨੂੰ ਆਰਸੀ ਮਿਲੀ ਆ ਉਹ ਜਿਹੜੀ ਹੈਗੀ ਆ ਅਸੀਂ ਗੱਡੀ ਜਿਹੜੀ ਇਹਦੇ ਇਹਦੇ ਇੱਕ ਪੇਪਰ ਨੇ ਮਤਲਬ ਇਹਦੇ ਤਾਇਦੇ ਨਾਂ ਦੇ ਜਾਂ ਤਾਇਦੇ ਮੁੰਡੇ ਦੇ ਨਾਂ ਤੇ ਹੈਗੀ ਆ ਫੋਰਚਨਰ ਜਿਹੜੀ ਗੱਡੀ ਆ ਕਹਿੰਦੇ ਜਿਹੜੀ ਇਹਨੇ ਕਾਲ ਕੀਤੀ ਸੀ ਇਹਨੇ ਨਾਰਮਲ ਕਾਲ ਕੀਤੀ ਜਾਂ ਕੋਈ ਸੌਰੀ ਵਟਸਐਪ ਕਾਲ ਜਾਂ ਕੋਈ ਕੁਝ ਆਈਡੀ ਲੈ ਕੇ ਕਾਲ ਕੀਤੀ ਨਹੀਂ ਵਟਸਐਪ ਤੋਂ ਕਾਲ ਆਈ ਆ ਸਾਨੂੰ ਜਿਹੜਾ ਵਟਸਐਪ ਦੀ ਆਈਡੀ ਅੱਗੇ ਉਹਦਾ ਨੰਬਰ ਹੁੰਦਾ ਜੀ 64 ਮਨੀਲਾ ਦਾ ਨੰਬਰ ਆ ਇਹਦੇ ਜਿਹੜਾ ਤਾਇਆ ਜੀ ਦਾ ਬੇਟਾ ਜਿਹੜਾ ਦੂਜਾ ਸਾਡਾ ਇੱਕ ਯੂਜ਼ਰ ਰਮਨਦੀਪ ਸਿੰਘ ਉਹ ਇਹਦੇ ਤਾਇਆ ਜੀ ਦਾ ਬੇਟਾ ਆ ਉਹ ਮਨੀਲਾ 'ਚ ਰਹਿੰਦਾ ਹੈ ਤੇ ਜਿਹੜਾ ਜੀ ਇੱਕ ਪਿਸਤਲ ਮਿਲਿਆ ਵਾ ਉਹ ਪਿਸਟਲ ਵਹਿਦ ਸੀਗਾ ਜਾਂ ਕਿਵੇਂ ਕੋਈ ਖਡੋਣਾ ਬਸ ਤੋਂ ਤਾਂ ਲਈ ਕਿਹੜਾ ਪਿਸਟਲ ਨਹੀਂ ਜੇ 9mm ਪਿਸਟਲ ਇਹਦੀ ਗੱਡੀ ਚੋਂ ਬਰਾਮਦ ਹੋਇਆ ਇਹਦੇ ਕੋਲ ਲਾਇਸੈਂਸ ਨਹੀਂ ਪੇਸ਼ ਕਰ ਸਕਿਆ ਉਹ ਅਸੀਂ ਵੈਰੀਫਾਈ ਕਰਾਂਗੇ ਜਿਹੜੇ ਵੀ ਇਹ ਜਿੱਥੇ ਉਹਦਾ ਰਹਿਣ ਵਾਲਾ ਹੈ ਉੱਥੇ ਅਸੀਂ ਭੇਜ ਕੇ ਦਾ ਹਸਲਾ ਜਿਹੜਾ ਹੈ ਚੈੱਕ ਕਰਾਵਾਂਗੇ ਜਾਇਜ਼ਾ ਕਿੰਨੇ ਜਾਇਜ਼ਾ ਨਹੀਂ ਇਹਦੇ ਕੋਲ ਉਸ ਟਾਈਮ ਤੇ ਲਾਇਸੈਂਸ ਨਹੀਂ ਸੀਗਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ ਉਹ ਅਸੀਂ ਵੈਰੀਫਾਈ ਕਰਾਵਾਂਗੇ ਮੈਡਮ ਕੀ ਇਹਦੇ ਰਡਾਰ ਤੋਂ ਹੋਰ ਵੀ ਵਪਾਰੀ ਸੀ ਪਚਾਣੇ ਦੇ ਹਾਂਜੀ ਇਹਦੇ ਫੋਨ ਤੋਂ ਜਿਹੜਾ ਸਾਡੇ ਕੋਲ 2 ਦਿਨ ਪਹਿਲਾਂ ਦਮਨ ਮੱਕੜ ਨੇ ਡਾਕਟਰ ਉਹਨਾਂ ਕੋਲੋਂ ਸਾਨੂੰ ਸਾਡੇ ਸਾਈਬਰ ਕ੍ਰਾਈਮ ਸੈੱਲ ਦੇ ਵਿੱਚ ਕੰਪਲੇਂਟ ਆਈ ਸੀ ਉਹ ਜਿਹੜੀ ਮਤਲਬ ਇਹਦੀ ਪੁਛਗਿਸ਼ ਜਿਹੜੀ ਹੁਣ ਅਸੀਂ ਇਹਨੂੰ ਅੱਜ ਕੀਤੀ ਆ ਉਹ ਇਹਨਾਂ ਨੇ ਹੀ ਰਮਨਦੀਪ ਵੱਲੋਂ ਹੀ ਇਹਦੇ ਤਾਇਆ ਜੀ ਦਾ ਬੇਟਾ ਜਿਹੜਾ ਬਾਹਰ ਮਨੀਲਾ ਰਹਿੰਦਾ ਉਹਦੇ ਵੱਲੋਂ ਹੀ ਇਹਨਾਂ ਨੂੰ ਥ੍ਰੈਟ ਕਾਲ ਕੀਤੀ ਗਈ ਸੀ ਰੈਨਸਮ ਕਾਲ ਕੀਤੀ ਸੀ 1 ਕਰੋੜ ਦੀ ਡਿਮਾਂਡ ਡਾਕਟਰ ਦਮਨ ਮੱਕੜ ਤੋਂ ਕੀਤੀ ਸੀ ਇਹਨਾਂ ਨੇ ਇਹਨਾਂ ਨੇ ਵਿੱਚ ਦੱਸਿਆ ਵੀ ਜੇ 3 ਕਰੋੜ ਦੀ ਇਹਨਾਂ ਨੇ ਮੰਗ ਕੀਤੀ ਤੇ 3 ਕਰੋੜ ਦੇ ਅਗੇ ਯੂਜ਼ ਕੀ ਕਰਨਾ ਸੀ ਕਦੇ ਵੀ ਕਰ ਰਹੇ ਸੀ ਇਹ 3 ਕਰੋੜ ਇਹਨਾਂ ਨੇ ਤਿੰਨ 파ਟਨਰ ਜਿਵੇਂ ਇਹ ਹੋ ਗਿਆ ਤਜਿੰਦਰ ਗਿੱਲ ਹੋ ਗਿਆ ਇੱਕ ਇਹਨਾਂ ਦਾ ਸਾਥੀ ਹੈਗਾ ਉਹ ਮੁੰਡਾ ਵੈਨਕੂਵਰ ਰਹਿੰਦਾ ਪਨੀਤ ਹੈ ਜਲੰਧਰ ਤੋਂ ਔਰ ਤੀਸਰਾ ਹੈਗਾ ਬ੍ਰਦਰ ਜਿਹੜਾ ਰਮਨ ਇਹਨਾਂ ਨੇ ਤਿੰਨਾਂ ਨੇ ਆਪਸ ਦੇ ਵਿੱਚ ਜਿਹੜਾ ਹੈਗਾ ਆ ਉਹ ਯੂਜ਼ ਕਰਨੇ ਸੀ ਪੈਸੇ ਮੈਂ ਮੇਰਾ ਨਹੀਂ ਨਹੀਂ ਇਹਨਾਂ ਦੀ ਵਾਈਫ ਤੇ ਬੱਚਿਆਂ ਦਾ ਪਿੱਛਾ ਵੀ ਕੀਤਾ ਸੀ ਹਾਂਜੀ ਇਹਨਾਂ ਨੇ ਜਿਹੜੀ ਸਾਨੂੰ ਥੋੜੀ ਜੀ ਲੀਡ ਮਿਲੀ ਸੀ ਉਹ ਸਾਨੂੰ ਇਸ ਗੱਲ ਤੋਂ ਹੀ ਅਸੀਂ ਲੱਕੀਰੇ ਸਾਨੂੰ ਲੀਡ ਹੀ ਇਸ ਗੱਲ ਤੋਂ ਮਿਲੀ ਸੀ ਇਹਨਾਂ ਨੇ ਉਹਦੀਆਂ ਰੈਕੀ ਕਰਕੇ ਉਹਦੀ ਵਾਈਫ ਬੱਚਿਆਂ ਦੀਆਂ ਫੋਟੋ ਖਿੱਚੀਆਂ ਸੀ ਉਹ ਫੋਟੋ ਜਿੱਥੋਂ ਮਾਲ ਵਗੈਰਾ ਤੋਂ ਖਿੱਚੀਆਂ ਸੀ ਸਾਨੂੰ ਉਸ ਤੋਂ ਲੀਡ ਮਿਲਦੇ ਹੋਏ ਅਸੀਂ ਇਹਨਾਂ ਨੂੰ ਕਾਬੂ ਕਰ ਪਏ ਕਿੰਨੇ ਦਿਨ ਪਹਿਲੇ ਜਿਹੜੀ ਅਰਜ਼ੀ ਦਿੱਤੀ ਸੀ ਕਿੰਨੇ ਦਿਨਾਂ ਬਾਅਦ ਕਾਬੂ ਕਰ ਲਏਗੇ ਸਾਨੂੰ ਜਿਹੜੀ ਇਹ ਕੰਪਲੇਂਟ ਆਈ ਸੀ ਜੀ ਸਾਨੂੰ ਇਹ 17 17 ਤਰੀਕ ਨੂੰ ਆਈ ਸੀ 18 ਤਰੀਕ ਨੂੰ ਅਸੀਂ ਪਰਚਾ ਦਰਜ ਕੀਤਾ ਤੇ ਅਸੀਂ ਇਹਨਾਂ ਨੂੰ ਸ਼ਾਮ ਨੂੰ ਜਿਹੜਾ ਹੈਗਾ ਅਸੀਂ ਅਰੈਸਟ ਕਰ ਲਿਆ ਸੀ ਫਿਲਹਾਲ ਇੱਕ ਬੰਦਾ ਪਕੜਿਆ ਗਿਆ ਭਾਈਆ ਦੋ ਬੰਦੇ ਚਲਿਤ ਪਕੜੇ ਗਏ ਆ ਇਹਦੇ ਚ ਦੋ ਬੰਦੇ ਅਸੀਂ ਅਰੈਸਟ ਕਰ ਲਏ ਦੋ ਬੰਦੇ ਜਿਹੜੇ ਆ ਉਹ ਬਾਹਰ ਰਹਿੰਦੇ ਆ ਇੱਕ ਮਨੀਲਾ ਰਹਿ ਰਿਹਾ ਇੱਕ ਵੈਨਕੂਵਰ ਆ ਕੈਨੇਡਾ ਇਹਨਾਂ ਨਾਲ ਜਿਹੜਾ ਕਾਰੋਬਾਰੀ ਉਹਦਾ ਕਾਰੋਬਾਰ ਕਰਦਾ ਸੀ ਉਹਨਾਂ ਦਾ ਸਪਿੰਨਿੰਗ ਦਾ ਹੈਗਾ ਸਪਿੰਨਿੰਗ ਦਾ ਥ੍ਰੈਡ ਦਾ ਕਾਰੋਬਾਰ ਹੈ ਤੇ ਪਹਿਲਾਂ ਵੀ ਮੈਨੂੰ ਕਿਸੇ ਨੇ ਉਹਨਾਂ ਨੂੰ ਪਹਿਲੇ ਵੀ ਕੋਈ ਧਮਕੀ ਆਈ ਹੈ ਜਾਂ ਫਰਸ਼ ਕਾਲ ਕੀ ਇਹਨਾਂ ਦੀ ਨਹੀਂ ਉਹਨਾਂ ਨੂੰ ਉਹਨਾਂ ਨੂੰ ਨਹੀਂ ਆਈ ਕਿਸੇ ਨੂੰ ਮਤਲਬ ਇਹਨਾਂ ਦੀਆਂ ਦੋ ਗਾਲਾਂ ਨੇ ਜਿਹੜੀਆਂ ਸ਼ਹਿਰ 'ਚ ਹਜੇ ਤੱਕ ਇਹਨਾਂ ਨੇ ਲੀਆਂ ਕੀਤੀਆਂ ਸੀ ਫਰਦਰ ਤੁਸੀਂ ਹੋਰ ਵੈਰੀਫਾਈ ਕਰਦੇ ਹਾਂ ਜੇ ਇਹਨਾਂ ਦੇ ਫੋਨ 'ਚ ਹੋਰ ਕੋਈ ਡਾਟਾ ਹੋਊਗਾ ਜਾਂ ਕੁਝ ਹੋਊਗਾ ਤੇ ਮੈਂ ਕਾਰੋਬਾਰੀ ਨੂੰ ਹੀ ਜਾਣਦੇ ਤਾਂ ਨਹੀਂ ਸੀਗੇ ਕੋਈ ਪਹਿਲਾਂ ਦਾ ਇਹਨਾਂ ਨੇ ਸਰਚ ਕਿਵੇਂ ਕੀਤਾ ਇਹਨਾਂ ਨੇ ਟਾਰਗੇਟ ਕੀਤਾ ਕਿ ਜਿਹੜਾ ਇਹ ਤਜਿੰਦਰ ਗੇਲਿਆ ਇਹ ਵੀ ਅਗਰਨਗਰ ਉੱਥੇ ਐਮਆਈਜੀ ਫਲੈਟ ਦਾ ਵਿੱਚ ਰਹਿ ਰਿਹਾ ਹੈ ਇਹ ਅਗਰਨਗਰ ਨਾਲ ਵਈਕ ਪੁਂ ਸੜਕ ਕ੍ਰਾਸ ਕਰਕੇ ਉਹ ਸਾਹਮਣੇ ਅਗਰਨਗਰ ਨਾਲ ਐਮਆਈਜੀ ਫਲੈਟਸ ਨੇ ਉਹ ਤੇ ਅੰਦਾਜ਼ਾ ਜਾਂਦਾ ਦੇਖਦਾ ਰਹਿੰਦਾ ਸੀ ਵੀ ਉਹਨਾਂ ਕੋਲ ਗੱਡੀਆਂ ਨੇ ਕੋਈ ਕੀ ਕਾਰੋਬਾਰਾ ਇਹ ਪੂਰੇ 1 ਮਹੀਨੇ ਤੋਂ ਉਹਨਾਂ ਦੀ ਰੈਕੀ ਕਰ ਰਿਹਾ ਸੀ ਮਤਲਬ ਮਹੀਨੇ ਤੋਂ ਟਾਰਗੇਟ ਤੇ ਹਾਂਜੀ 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 ਠੀਕ ਹੈ ਜੀ